ਤੇ ਲਓ ਜੀ, ਆਪਾਂ ਜਿਵੇਂ ਤੁਹਾਨੂੰ ਪਤਾ ਹੀ ਆ, ਪਹੁੰਚੇ ਜੀ ਲੁਧਿਆਣਾ ਐਗਜੀਬਿਸ਼ਨ ਗਰਾਊਂਡ ਦੇ ਵਿੱਚ, ਜਿਹੜਾ Intext Expo ਲੱਗਿਆ ਹੋਇਆ। ਤੇ ਪਹਿਲੇ ਪਾਰਟ ਵੀਡੀਓ ਦੇ ਤੁਸੀਂ ਦੇਖੇ ਹੋਣਗੇ, ਤੇ ਜਿਹਨੇ ਨਹੀਂ ਦੇਖੇ ਉਹ ਜਾ ਕੇ ਚੈਨਲ ਤੇ ਪਹਿਲੇ ਪਾਰਟ ਜ਼ਰੂਰ ਦੇਖੋ ਤੇ ਚੈਨਲ ਸਬਸਕ੍ਰਾਈਬ ਵੀ ਜ਼ਰੂਰ ਕਰੋ ਜੀ। ਤੇ ਬਹੁਤ ਵਧੀਆ ਚੀਜ਼ਾਂ ਇੱਥੇ ਦਿਖਾਈਆਂ ਗਈਆਂ ਨੇ। ਤੇ ਹੁਣ ਆਪਾਂ ਹਾਲ ਨੰਬਰ ਤਿੰਨ 'ਚ ਜਾ ਰਹੇ ਹਾਂ ਜੀ ਤੇ ਦਿਖਾਉਂਦੇ ਹਾਂ ਚਲੋ ਤੁਹਾਨੂੰ ਕੀ ਆ ਹਾਲ ਨੰਬਰ ਤਿੰਨ ਦੇ ਵਿੱਚ। ਘਰਾਂ ਦੀ ਸਾਜੋ ਸਜਾਵਟ ਦਾ ਹੋਰ ਸਮਾਨ ਤੇ Antique ਚੀਜ਼ਾਂ। ਚਲੋ ਜੀ, ਤੇ ਲਓ ਜੀ, ਆ ਗਏ ਹਾਲ ਨੰਬਰ ਤਿੰਨ 'ਚ। ਸਭ ਤੋਂ ਪਹਿਲਾਂ ਦੇਖੋ, ਇਹ ਸਾਰਾ ਹੱਥੀਂ ਤਿਆਰ ਕੀਤਾ ਹੋਇਆ ਜੀ। ਦੇਖੋ, ਟਾਈਮ ਪੀਸ ਤੇ ਮਿਰਰ, ਸਾਰਾ ਹੱਥੀਂ ਤਿਆਰ ਕੀਤਾ ਹੋਇਆ ਸਮਾਨ, ਬਹੁਤ ਘੈਂਟ ਚੀਜ਼ਾਂ ਅਲੱਗ-ਅਲੱਗ ਤਰ੍ਹਾਂ ਦੇ।
ਲਈ ਮਾਈਕ ਲਈ।
ਵਾਲ ਆਰਟ ਵੈਲਿਊ ਤੇਰਾਂ ਹਜ਼ਾਰ ਪੰਜ ਸੌ ਜੀ। ਚੀਜ਼ਾਂ ਦੇਖੋ ਕਿੰਨੀਆਂ Antique ਨੇ ਤੇ ਲੱਗੀਆਂ ਹੋਈਆਂ, ਅਲੱਗ ਤਰ੍ਹਾਂ ਦੀ, ਅਲੱਗ ਲੈਵਲ ਦੀਆਂ ਚੀਜ਼ਾਂ ਨੇ ਜੀ ਇਹ। ਆਹ ਦੇਖੋ ਟਾਈਮ ਪੀਸ ਕਿੱਡਾ ਵੱਡਾ, Antique, ਸਾਰਾ ਹੱਥੀਂ ਤਿਆਰ ਹੋਇਆ ਹੋਇਆ ਜੀ, ਇਹ Handmade ਆ ਤੇ ਬਹੁਤ ਡਿਫਰੈਂਟ ਚੀਜ਼ ਆ ਗਈ ਆ। ਸਟੋਨ ਦੇਖੋ ਵਿੱਚ ਲੱਗੇ ਹੋਏ, ਜਿਹੜਾ ਲੱਕੀ ਸਟੋਨ ਵੀ ਮੰਨਿਆ ਜਾਂਦਾ, ਉਹ ਵੀ ਇਹਦੇ ਵਿੱਚ ਲੱਗੇ ਹੋਏ ਨੇ। ਤੇ ਚਲੋ ਜੀ, ਅੱਗੇ ਚੱਲਦੇ ਹਾਂ, ਅੱਗੇ ਦਿਖਾਉਂਦੇ ਹਾਂ ਹੁਣ ਤੁਹਾਨੂੰ। ਇੱਧਰ ਫਰਨੀਚਰ ਵਗੈਰਾ ਦਾ ਹਲੇ ਕੁਝ ਸੈਟਅਪ ਲੱਗ ਰਹੇ ਨੇ ਕਿਉਂਕਿ ਅੱਜ ਪਹਿਲਾ ਦਿਨ ਆ। ਤੇ ਇੱਧਰ ਵੀ ਘਰਾਂ ਦੀ ਸਾਜੋ ਸਜਾਵਟ ਦਾ ਸਮਾਨ ਜੀ ਅਲੱਗ-ਅਲੱਗ। ਇੱਧਰ ਪੇਂਟਿੰਗ ਆ ਹਾਈ ਕੁਆਲਿਟੀ ਦੀ ਆ, ਮਤਲਬ ਵੀਡੀਓ 'ਚ ਤੁਹਾਨੂੰ ਪਤਾ ਹੀ ਲੱਗ ਰਿਹਾ ਹੋਣਾ, ਜਿਵੇਂ ਚੀਜ਼ ਮਤਲਬ ਲੱਗਦੀ ਹੁੰਦੀ ਆ ਸਾਹਮਣੇ ਪਈ, ਉੱਦਾਂ ਦੀ ਉਹ ਪੇਂਟਿੰਗ ਪੂਰੀ ਕੁਆਲਿਟੀ ਦੀ ਆ ਜੀ। ਤੇ ਆਹ Handmade painting ਆ, ਬਹੁਤ ਸੋਹਣੀਆਂ ਇਹ ਵੀ ਲੱਗਦੀਆਂ ਨੇ ਘਰਾਂ 'ਚ ਲੱਗਿਆ, ਯੂਨੀਕ ਜੀ ਆ ਤੇ ਬਹੁਤ ਮਹਿੰਗੀਆਂ ਮਹਿੰਗੀਆਂ ਵੀ ਹੁੰਦੀਆਂ ਨੇ ਜੀ ਇਹ। ਤੇ ਆਹ ਦੇਖੋ, ਘਰਾਂ ਦੀ ਸਜਾਵਟ ਨੂੰ ਵਧਾਉਣ ਲਈ ਅਲੱਗ ਹਾਈ ਕੁਆਲਿਟੀ ਐਚ ਡੀ ਪੇਂਟਿੰਗਾਂ ਵਗੈਰਾ ਇੱਧਰ ਹੋਰ ਵੀ ਪਈਆਂ ਨੇ ਜੀ, ਅਲੱਗ-ਅਲੱਗ ਸਿੱਖ ਧਰਮ ਨਾਲ ਰਿਲੇਟਡ ਤੇ ਹੋਰ ਵੀ। ਇੱਧਰ ਆ ਗਿਆ ਜੀ ਹੋਰ ਘਰਾਂ ਦੀ ਸਜਾਵਟ ਦਾ ਸਮਾਨ। ਆਹ ਦੇਖੋ ਜਿਵੇਂ ਫਾਊਂਟੇਨ ਆ, ਆਰਟੀਫਿਸ਼ੀਅਲ ਫਲਾਵਰ ਦੇ ਨਾਲ ਫਾਊਂਟੇਨ, ਬੜੀ ਸੋਹਣੀ ਚੀਜ਼, ਯੂਨੀਕ ਚੀਜ਼ ਲੱਗ ਰਹੀ ਹੈ ਜੀ ਇਹ ਵੀ। ਤੇ ਆਹ ਹੋਰ ਸਾਜੋ ਸਜਾਵਟ ਦਾ ਸਮਾਨ ਆ, ਉਹ ਪੇਂਟਿੰਗਾਂ ਵਗੈਰਾ, ਆਹ ਫਾਊਂਟੇਨ ਵਗੈਰਾ ਦੇਖੋ ਕਿੰਨਾ ਯੂਨੀਕ ਲੱਗ ਰਿਹਾ, ਅਲੱਗ ਤਰ੍ਹਾਂ ਦਾ।
ਆ ਆਰਟੀਫਿਸ਼ੀਅਲ ਫਲਾਵਰ ਪੋਟ ਵਗੈਰਾ। ਤੇ ਇੱਧਰ ਅੱਗੇ ਚੱਲਦੇ ਹਾਂ ਜੀ, ਇੱਧਰ ਵੀ ਪੇਂਟਿੰਗਾਂ ਵਗੈਰਾ ਆ ਗਈਆਂ, ਸਾਰੀਆਂ ਰੀਅਲਿਸਟਿਕ ਲੱਗ ਰਹੀਆਂ ਨੇ, ਵੀ ਜਿਵੇਂ ਪੂਰੀ ਮਤਲਬ ਕੁਆਲਿਟੀ ਦੀਆਂ ਪੇਂਟਿੰਗਾਂ ਨੇ, ਇੱਦਾਂ ਨਹੀਂ ਵੀ ਕੋਈ ਉਹ ਆ। ਆਹ ਦੇਖੋ, ਜਿੱਦਾਂ ਇਹ ਤੁਸੀਂ ਵੀਡੀਓ 'ਚ ਤੁਹਾਨੂੰ ਦੇਖ ਕੇ ਹੀ ਪਤਾ ਲੱਗ ਰਿਹਾ ਹੋਊ, ਕੁਆਲਿਟੀ ਦੀਆਂ ਪੂਰੀਆਂ ਨੇ ਜੀ। ਆਹ ਦੇਖੋ ਕਿੰਨੀ ਸੋਹਣੀ ਮਤਲਬ ਯੂਨੀਕ ਜੇ ਫਰੇਮ 'ਚ ਜੜੀ ਹੋਈ ਪੇਂਟਿੰਗ। ਤੇ ਆਹ ਸਿੱਖੀਜ਼ਮ ਦੀ ਆ ਗਈ ਹੈ ਜੀ ਪੇਂਟਿੰਗ ਆ ਸਾਰੀਆਂ। ਤੇ ਇੱਧਰ ਅੱਗੇ ਕੌਲਿਨ ਵਗੈਰਾ ਆ ਗਏ, ਜਿਵੇਂ ਸੋਫੇ ਵਾਲੇ ਦੇ ਆਪਾਂ ਥੱਲੇ ਵਿਛਾਉਂਦੇ ਆ ਸੋਫਿਆਂ 'ਚ, ਤੇ ਉਹ ਵਗੈਰਾ ਅਲੱਗ-ਅਲੱਗ ਕੁਆਲਿਟੀ। ਕੀ ਪ੍ਰਾਈਸ ਆ?
ਕੀ ਪ੍ਰਾਈਸ ਕੀ ਹੈ ਵੀਰੇ ਇਹਨਾਂ ਦਾ? ਸੋਲਾਂ ਹਜ਼ਾਰ ਪੰਜ ਸੌ। ਇਹ Handmade ਹੈ ਸਾਰਾ?
Handmade.
Handmade
ਜੀ।
ਇਹ ਵਾਲਾ ਹੈਂਡਮੇਡ।
Handmade.
Handmade ਹੈ ਜੀ, ਸੋਲਾਂ ਹਜ਼ਾਰ ਪੰਜ ਸੌ, ਸੋਲਾਂ ਹਜ਼ਾਰ ਪੰਜ ਸੌ।
ਅਲੱਗ ਅਲੱਗ ਰੇਟ ਨੇ ਤਾਂ ਸਾਰੇ ਇੱਕੋ ਹੀ? ਇਹ ਅਲੱਗ ਅਲੱਗ ਰੇਟ।
ਸਾਰਿਆਂ ਦੇ ਅਲੱਗ-ਅਲੱਗ ਰੇਟ ਨੇ ਜੀ, ਮਤਲਬ ਹਜ਼ਾਰਾਂ 'ਚ ਨੇ ਅਲੱਗ-ਅਲੱਗ ਰੇਟ ਸਾਰਿਆਂ ਦੇ।
ਸਾਢੇ ਸੋਲਾਂ ਹਜ਼ਾਰ।
ਇਹ ਤੁਸੀਂ ਦੇਖ ਸਕਦੇ ਹੋ ਡਿਜ਼ਾਈਨ ਤੇ ਕੁਆਲਿਟੀ ਤਾਂ ਫਿਰ ਰੇਟ ਦੇ ਹਿਸਾਬ ਨਾਲ ਪੂਰੀ ਤਕੜੇ ਲੈਵਲ ਦੀ ਕੁਆਲਿਟੀ ਆ। ਤੇ ਇੱਧਰ ਅੱਗੇ ਹੋਰ ਪੇਂਟਿੰਗਾਂ ਵਗੈਰਾ ਤੇ ਲਿਖਿਆ ਹੋਇਆ ਜਿਵੇਂ ਯੂਨੀਕ ਆ, ਉਹ ਦੇਖੋ ਬਹੁਤ ਸੋਹਣਾ ਲੱਗ ਰਿਹਾ, ਇਹ ਅਲੱਗ ਲੈਵਲ ਦੀ ਮਤਲਬ ਰੀਅਲਿਸਟਿਕ ਲੁੱਕ ਆ ਰਿਹਾ ਪੂਰੀ ਤਕੜੇ ਲੈਵਲ ਦੀ, ਮਤਲਬ ਸ਼ਬਦ ਖਤਮ ਨੇ ਇਹਨਾਂ ਦੀ ਤਾਰੀਫ ਕਰਨ ਲਈ ਤਾਂ। ਪੂਰੀਆਂ ਯੂਨੀਕ ਚੀਜ਼ਾਂ ਅਲੱਗ ਲੈਵਲ ਦੀ ਆ। ਉਹ ਟਾਈਮ ਪੀਸ ਦੇਖੋ, ਤੇ ਆਹ ਦੇਖੋ ਘਰਾਂ 'ਚ ਲੱਗੀ ਹੋਈ ਅਲੱਗੇ ਫੀਲ ਦਊ ਇਹ ਚੀਜ਼। ਆ ਘੋੜੇ ਵਾਲੀ ਪੇਂਟਿੰਗ ਦਾ ਬਹੁਤ ਟਰੈਂਡ ਤੇ ਚੰਗੀ ਵੀ ਸਮਝੀ ਜਾਂਦੀ ਆ ਕਹਿੰਦੇ ਇਹ ਘਰਾਂ 'ਚ ਲਾਉਣ ਲਈ। ਤੇ ਆਹ ਦੇਖੋ ਜਮਾਂ ਹੀ ਰੀਅਲ ਲੁੱਕ ਦੇ ਰਹੀ ਆ, ਚੈੱਕ ਕਰ ਸਕਦੇ ਹੋ ਤੁਸੀਂ। ਇਹਨਾਂ ਦਾ ਕੀ ਪ੍ਰਾਈਸ ਵਗੈਰਾ ਵੀਰੇ? ਜਿਵੇਂ ਉਹ ਘੋੜੇ ਵਾਲੀ ਪੇਂਟਿੰਗ ਆ ਜੀ,
ਲੱਖ ਰੁਪਏ ਦੀ ਹੈ।
ਲੱਖ ਦੀ। ਜਿਵੇਂ ਆਹ ਚੀਜ਼ ਆ ਗਈ, ਜਿਵੇਂ ਆਹ ਘੋੜੇ ਵਾਲੀ ਪੇਂਟਿੰਗ ਆ ਜੀ, ਇਹ ਇੱਕ ਲੱਖ ਰੁਪਏ ਦੀ ਆ ਤੁਹਾਨੂੰ ਇਹ ਜਿਹੜੀ ਮਿਲਣੀ ਆ ਉਰੋਂ। ਕਹਿੰਦੇ ਚੰਗੀ ਸਮਝੀ ਜਾਂਦੀ ਆ ਘਰਾਂ ਚ ਲਾਉਣ ਲਈ। ਇਹਦਾ ਕੀ ਰੇਟ ਆ ਵੀਰੇ? ਚੁਰਾਸੀ ਹਜ਼ਾਰ, ਚੁਰਾਸੀ ਹਜ਼ਾਰ 'ਚ ਤੁਹਾਨੂੰ ਆਹ ਚੀਜ਼ ਮਿਲ ਜਾਣੀ ਹੈ ਜੀ, ਲਿਖਿਆ ਹੋਇਆ। ਮਤਲਬ ਕੁਆਲਿਟੀ ਵੀ ਉਹੋ ਜਿਹੀ, ਰੇਟ ਦੇ ਹਿਸਾਬ ਨਾਲ ਤੁਹਾਨੂੰ ਕੁਆਲਿਟੀ ਬਹੁਤ ਵਧੀਆ ਮਿਲ ਰਹੀ ਹੈ, ਜਮਾਂ ਹੀ ਰੀਅਲ ਲੁੱਕ ਆ ਰਿਹਾ। ਤੇ ਚਲੋ ਜੀ ਅੱਗੇ ਚੱਲਦੇ ਆ। ਕੋਈ ਕਾਰਡ ਵਗੈਰਾ ਹੋਊ? ਤੇ ਆਹ ਕਾਰਡ ਆ ਤੇ ਆਹ ਨੰਬਰ ਨੇ, ਤੁਸੀਂ ਸੋਸ਼ਲ ਮੀਡੀਆ ਤੇ ਜਾ ਕੇ ਇੰਸਟਾਗ੍ਰਾਮ ਤੇ ਫੋਲੋ ਵੀ ਕਰ ਸਕਦੇ ਹੋ ਤੇ ਹੋਰ ਜਾਣਕਾਰੀ ਲਈ ਆ ਨੰਬਰਾਂ ਤੇ ਕੰਟੈਕਟ ਕਰ ਸਕਦੇ ਹੋ। ਇੱਧਰ ਅੱਗੇ ਆ ਗਿਆ ਅੰਟੀਕ ਸਵਿੱਚਾਂ, ਉਹ ਦੇਖੋ ਜਿਵੇਂ ਆਪਣੇ ਘਰਾਂ 'ਚ ਪਹਿਲਾਂ ਲੱਗੀਆਂ ਹੁੰਦੀਆਂ ਤੀ ਅੰਟੀਕ। ਦੇਖੋ ਅਲੱਗ-ਅਲੱਗ ਤਰ੍ਹਾਂ ਦੀਆਂ, ਅਲੱਗ-ਅਲੱਗ ਕਲਰ ਆ ਗਏ। ਆ ਦੇਖੋ ਜੀ ਕੁਆਲਿਟੀ, ਕੁਆਲਿਟੀ ਵੀ ਬਹੁਤ ਸੋਹਣੀ ਆ। ਤੇ ਜਿਵੇਂ ਆ ਦੇਖੋ ਪਲੱਗ ਵਗੈਰਾ ਵੀ ਉੱਦਾਂ ਦੀ ਬਹੁਤ ਟ੍ਰੈਂਡਿੰਗ 'ਚ ਨੇ ਇਹ ਚੀਜ਼ਾਂ ਵੀ ਅੱਜ ਕੱਲ੍ਹ। ਅਲੱਗ-ਅਲੱਗ ਤਰ੍ਹਾਂ ਦੇ ਅਲੱਗ-ਅਲੱਗ ਡਿਜ਼ਾਈਨ ਇਹਨਾਂ ਸਵਿੱਚਾਂ ਦੇ। ਤੇ ਅੱਗੇ ਆ ਗਿਆ ਜੀ ਇੱਧਰ ਜਿਵੇਂ ਬਿਨਾਂ ਤੇਲ ਤੋਂ ਖਾਣਾ ਬਣਾਉਣੇ ਵਾਲੀ ਆ, ਬਿਨਾਂ ਤੇਲ ਤੋਂ ਖਾਣਾ ਬਣਾਉਣੇ ਵਾਲਾ ਯੰਤਰ ਜਿਹਾ, ਪਾਣੀ ਦੀ ਭਾਫ ਨਾਲੇ ਬਣਦਾ ਜੀ, ਢੱਕ ਕੇ ਬਸ ਉਹਦੇ ਨਾਲ।
ਬਾਕੀ ਚੀਜ਼ਾਂ ਬਿਨਾਂ ਢਕੇ ਪੀਜ਼ਾ।
ਉਹ ਜੀ ਇੱਧਰ ਅੱਗੇ ਆ ਗਏ ਬਾਰਬੀਕਿਊ ਸਾਰੇ।
ਇਹਨਾਂ ਦੇ ਵਿੱਚ ਵੀਰੇ ਆਪਾਂ ਕੋਲਾ ਲਾ ਸਕਦੇ ਹਾਂ, ਜੋ ਮਰਜ਼ੀ ਹੈ ਨਾ।
ਲੱਕੜ ਪਾਓ, ਪਿਲਟਸ ਪਾਓ।
ਸਤਨਾਮ, ਕਾਹਦੇ ਕਾਹਦੇ ਦੀ ਲੋੜ ਨੇ ਸਤਨਾਮ ਇਹ?
ਕੁਝ ਵੀ ਪਾ ਸਕਦੇ। ਚਿਕਨ ਚੁਕਨ ਬਣਾਉਣ ਵਾਸਤੇ ਆ ਇਹਦੇ ਚਿਕਨ ਹੋ ਗਿਆ, ਪਨੀਰ ਟਿੱਕਾ ਹੋ ਗਿਆ, ਕੁਝ ਵੀ ਲਾ ਸਕਦੇ ਹਾਂ।
ਫਿਰ
ਜਿਹੜਾ ਆਪਾਂ
ਜ਼ਰੂਰੀ ਨਹੀਂ ਚਿਕਨ ਯਾਰ, ਪਨੀਰ ਵੀ ਬਣ ਸਕਦਾ।
ਜਿਹੜਾ ਰਾਤ ਲਾਇਆ ਸੀ ਆਪਾਂ ਨੇ, ਇਹ ਉਹਦੇ ਵਾਸਤੇ ਆ।
ਇਹ ਉਹਦੇ ਵਾਸਤੇ ਨੇ। ਤੇ ਲਓ ਜੀ ਅੱਗੇ ਤੁਹਾਨੂੰ ਦਿਖਾਉਂਦੇ ਆ
ਉਹ ਲੈ ਕੇ ਜਾਵਾਂਗੇ ਆਪਾਂ ਇਹ।
ये हमारा जरी वर्क या स्टोन वर्क का ऐसा कोई भी ड्रेस,
ਇੱਧਰ ਇੱਧਰ ਸਟੀਮ ਪ੍ਰੈਸ ਬਾਈ,
ਹੂੰ
ऑल ड्रेसेस हैंड कर सकते हैं।
ਇੱਧਰ ਆ ਗਈ ਸਟੀਮ ਪ੍ਰੈਸ ਜੀ।
प्रिंटेड टी शर्ट नॉर्मल hand में प्रिंट मेल्ट हो जाता है, बट यहाँ देखिए प्रिंट भी मेल्ट हमारा नहीं होगा।
ਹੂੰ
ऑल ड्रेसेस आप ऐसे हैंड करेंगे सर, फर्स्ट अटैचमेंट आपका लिंट रिमूवर। तो जो ब्लैक शर्ट्स पे एक्स्ट्रा थ्रेड्स आते हैं, धागे धागे बुर बुर, उन्हें रिमूव कर देगा। This is sir cleaning brush, sofa window glass को क्लीन करने के लिए।
ਓਕੇ।
पॉलिश स्प्रे करें सर, कार की seat, dashboard, sofa, window glass भी क्लीन कर सकते हैं।
ਹੂੰ ਠੀਕ ਹੈ।
वेरी इंपॉर्टेंट है सर हमारा ये हेल्थ एंड ब्यूटी के लिए। यहाँ विक्स लगाइए, विंटर में कोल्ड कफ होता है, इनहेलिंग कर सकते हैं सर।
ਹੂੰ
बालों में ऑयल आकर हेयर स्पा, बॉडी स्पा, पूरे बॉडी में ऑयल लाकर body steam, joint pain, back pain
ਹੂੰ
ਆ ਕਰੀ ਯਾਰ ਬੰਦੇ ਦੀ ਬਾਡੀ ਸਟੀਮ।
और मसल्स पेन में भी रिलीव करेगा।
ਓਕੇ।
और ये रहेगा ग्लव्स हमारा बैक सपोर्ट के लिए। इन केस आपके पास वॉल सपोर्ट नहीं है, प्लेन सरफेस जब नहीं होगा तब इसका सपोर्ट देके भी आप मुँह हैंड कर सकते।
ਠੀਕ।
तीन हज़ार रुपये एम आर पी है, डिस्काउंट करके मिलेगा आपको टू थाउजेंड का। ये पूरा फ्रेश किट आ रहा है हमारा,
ਕਿੰਨੀ ਐਮ ਆਰ ਪੀ ਆ ਬਾਈ?
ਤਿੰਨ ਹਜ਼ਾਰ।
ਹੂੰ
ਠੀਕ ਆ।
ये पूरी फ्रेश किट है हमारा।
ਠੀਕ ਆ।
इस नंबर पे कांटेक्ट करके आप लोग मंगा सकते हो।
ਲੈ ਬਈ, ਨੰਬਰ ਲਿਖਾ ਤਾ ਬਾਈ ਦਾ ਆਪਾਂ।
ਆਹ ਨੰਬਰ ਤੇ ਕੰਟੈਕਟ ਕਰਕੇ ਹੀ ਮੰਗਾ ਸਕਦੇ ਹੋ।
ਜੀ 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 ਜੀ।
ਤੇ ਅੱਗੇ ਚੱਲਦੇ ਆਂ। ਆ ਬੜੀ ਘੈਂਟ ਸਮੈਲ ਜੀ ਆਉਂਦੀ ਆ ਬਾਈ,
ਲਾਈਟਿੰਗ ਲਾਈਟਿੰਗ ਵਾਲਾ ਨਾ। ਇਹ ਵੈਕਿਊਮ ਵਗੈਰਾ ਵੀ ਧੋ ਹੂੰ।
ਰੂਮ ਫਰੈਸ਼ਨਰ।
इडली का पेस्ट डालेंगे, इडली बनेगा। ढोकले का डालेंगे ढोकला, केक का डालेंगे केक। पोटैटो, स्वीट पोटैटो घर पे बॉईल करते हैं, ओवर कुक होकर ब्रेक हो जाता है, डायरेक्टली कच्चे रख देना। हाँ, टेन टू ट्वेल्व मिनट। एग वगैरह घर पे बॉईल करते हैं, ब्रेक हो जाते हैं, डायरेक्टली कच्चे रख देना। फाइव टू सिक्स मिनट में एग बॉईल हो जाएंगे आपके। नेम बताएं सर।
ਇਹ ਕੋਈ ਗਾਰੰਟੀ ਗਰੰਟੀ ਹੁੰਦੀ ਇਹਨਾਂ ਦੀ? ਕੁਛ ਗਾਰੰਟੀ ਵਗੈਰਾ ਹੈ?
Mobile number.
ਨਹੀਂ, ਗਾਰੰਟੀ ਕੋਈ ਨਹੀਂ ਹੈਗੀ।
ਇਹਨਾਂ ਦਾ ਕੀ ਪ੍ਰਾਈਸ ਆ ਬਾਈ?
ਟੁੱਟਦੇ ਨਹੀਂ ਹੈ। ਫਿਰ ਆਹ ਉੱਪਰਲੀ ਕੀ ਬਣਾਇਆ ਇਹਦੇ ਵਿੱਚ ਕੌਣ ਦੇਵਾ ਕੁਛ ਮਤਲਬ?
हाँ, इसमें कपूर डाल दो, तेल डाल दो।
ਓਕੇ।
ਰੂਮ ਫਰੈਸ਼ਨਰ ਦੀ ਤਰ੍ਹਾਂ ਮਤਲਬ।
ਰੂਮ ਫਰੈਸ਼ਨਰ ਇਹ ਕਿੰਨੇ ਦਾ ਭਾਜੀ? ਸਾਢੇ ਤਿੰਨ ਸੌ।
ਇਹ ਪੈਂਦਾ ਵੀ ਕੁਛ ਕਾ ਇਦਾਂ ਹੀ ਬਸ
ਇਹ 'ਚ ਕੋਈ ਡਾਲਣਾ ਪੜਤਾ ਕੁਛ?
ਤੇ ਅੱਗੇ ਚੱਲਦੇ ਆ ਜੀ। ਅੱਗੇ ਇੱਧਰ ਆ ਗਏ, ਅਤਰ ਆ ਗਏ ਬਾਈ ਦੇ। ਆਪਾਂ ਪਹਿਲਾਂ ਵੀ ਦੇਖ ਕੇ ਗਏ ਆ, ਬਹੁਤ ਸੋਹਣੀ ਖੁਸ਼ਬੂ ਆ ਇਹਨਾਂ ਦੀ। ਤੇ ਬਾਈ ਦੇ ਹਲੇ ਇਕੱਠ ਆ। ਤੇ ਆ ਆਪਾਂ ਅੱਗੇ ਆ ਗਏ। ਅੱਗੇ ਦੇਖੋ ਜੀ, Antique ਚੀਜ਼ਾਂ ਜੀ ਅਲੱਗ-ਅਲੱਗ ਤਰ੍ਹਾਂ ਦੀਆਂ। ਬਾਈ, ਹੱਥੀਂ ਤਿਆਰ ਹੋਈ ਹੈ ਜੀ, Handmade ਹਨਾ?
ये पॉलिश, हाँ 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 सर, पॉलिश मटेरियल है ये, लाइट वेट, अनब्रेकेबल, वाटरप्रूफ है, ऑल वेदर।
Handmade ਨੇ ਜੀ ਇਹ।
ਵਾਟਰਪ੍ਰੂਫ ਇਹ ਕੀ ਕਿਸ ਚੀਜ਼ ਹੈ, ਕਿਵੇਂ ਬੂਟੇ ਬਾਟੇ ਲਗਾਉਣ ਵਿੱਚ ਕੰਮ ਆਉਂਦਾ ਕਦਰਾ?
ये सिंथेटिक मटेरियल है, इससे बनाया जाता है। अनब्रेकेबल पीस है और ऑल वेदर पीस है।
ਜਿੱਥੇ ਮਰਜ਼ੀ ਕੰਮ ਕਰ ਲਓ।
ਤੇ ਲਓ ਜੀ, ਨੋ ਫੋਟੋ ਪਲੀਜ਼ ਲਿਖਿਆ, ਪਰ ਆਪਾਂ ਕਰੀ ਜਾ ਰਹੇ ਹਾਂ।
प्लांट है ये, ये आपको इसका प्लांट
ਤੇ ਉੱਧਰ ਦੇਖੋ ਕਿੰਨੀਆਂ ਸੋਹਣੀਆਂ ਸੋਹਣੀਆਂ ਚੀਜ਼ਾਂ ਬਣਾਈਆਂ ਹੋਈਆਂ ਨੇ,
डिवाइडर प्लांट है, फोर फोर डी I C में।
ਕੀ ਕੋਸਟ ਹੋਊਗਾ ਯਾਰ ਇਹਨਾਂ ਦੀ ਯਾਰ?
ਅਲੱਗ-ਅਲੱਗ ਪੱਥਰ ਤੋਂ ਤਿਆਰ ਕੀਤੀ ਹੋਈ ਹੈ ਜੀ।
इसका छोटा वाला size four thousand five hundred का है, फिर five thousand five hundred, six thousand five hundred.
ਛੇ ਹਜ਼ਾਰ ਚਾਰ ਸੌ। ਤੇ ਆ ਅਲੱਗ-ਅਲੱਗ ਚੀਜ਼ਾਂ,
ਸਭ Handmade.
Antique ਚੀਜ਼ਾਂ ਜੀ।
सारे हाथ से बनी हुई चीज़।
ਉਹ ਦੇਖੋ ਪੋਟ ਵਗੈਰਾ, ਬਹੁਤ ਵਧੀਆ ਕਾਰਾਗਰੀ ਕੀਤੀ ਹੋਈ, ਅਲੱਗ-ਅਲੱਗ ਰੇਟ ਤੇ। ਤੇ ਪੇਂਟਿੰਗਾਂ ਵਗੈਰਾ ਤੁਸੀਂ ਦੇਖ ਹੀ ਸਕਦੇ ਹੋ।
और इंस्टा इंदिरापुरम का।
ਤੇ ਲਓ ਜੀ, ਆ ਬਾਈ ਉਹਨਾਂ ਦਾ ਇੰਸਟਾ ਪੇਜ ਆ, ਤੇ ਇਹ ਤੇ ਫੋਲੋ ਕਰਕੇ ਤੁਸੀਂ ਇਹਨਾਂ ਨੂੰ ਮੈਸੇਜ ਕਰਕੇ ਪ੍ਰਾਈਸ ਵਗੈਰਾ ਵੀ ਪੁੱਛ ਸਕਦੇ ਹੋ, ਤੇ ਹੋਰ ਇਹਨਾਂ ਦੀਆਂ ਲੇਟੈਸਟ ਵੀਡੀਓ ਵਗੈਰਾ ਜੋ ਇਹ ਪਾਉਂਦੇ ਨੇ ਉਹ ਵੀ ਦੇਖ ਸਕਦੇ ਹੋ, ਅਲੱਗ-ਅਲੱਗ ਡਿਜ਼ਾਈਨਾਂ ਦੀਆਂ ਜੀ।
ਗਾਜ਼ੀਆਬਾਦ। ਯਾਰ ਮੈਂ ਨਾ ਕੀ ਆ, ਆਪਣੇ ਨਾ ਘਰ ਤਿਆਰ ਕਰਨੀ ਆ ਸਮਾਨ। ਤੇ ਲਓ ਵੀ ਅੱਗੇ ਆ ਗਈ।
ਅੱਗੇ ਆ ਆ ਗਿਆ ਕਿਚਨ 'ਚ ਵਰਤੋਂ ਲਈ ਚੀਜ਼ਾਂ, ਜਿਵੇਂ ਡਾਈਨਿੰਗ ਟੇਬਲਾਂ ਤੇ ਚੀਜ਼ਾਂ ਪਈਆਂ ਹੁੰਦੀਆਂ ਨੇ, ਦੇਖ ਸਕਦੇ ਹੋ ਤੁਸੀਂ। ਤੇ ਕੁਆਲਿਟੀ ਤਾਂ ਨੈਕਸਟ ਲੈਵਲ ਹੀ ਆਈ ਉਰੇ ਸਾਰਾ ਕੁਛ। ਇਹ ਪੂਰੀਆਂ ਘੈਂਟ ਚੀਜ਼ਾਂ ਜਿਵੇਂ ਡਾਈਨਿੰਗ ਟੇਬਲ ਤੇ ਪਈਆਂ ਜਾਂਦੀਆਂ ਨੇ। ਉਹ ਜਿਵੇਂ ਚੱਲਿਆ ਹੁਣ ਟ੍ਰੈਂਡ ਜਿਹਾ, ਉਹ ਅੰਗੇਜਮੈਂਟ ਰਿੰਗ ਜੀ ਪਾ ਕੇ ਲੈ ਕੇ ਨਹੀਂ ਆਉਂਦੇ ਹੁੰਦੇ ਉਹ 'ਚ, ਉਹ ਭਾਈ ਜੀ ਨੇ ਹੁਣ ਵਿਆਹ ਵਿਊ ਜਾਂ ਕਰਾਉਣਾ ਹੋਊ, ਉਹ ਲੈ ਲਿਓ ਉਹ ਚੀਜ਼।
ਹਾਂ, ਉਹ ਚ ਹਾਂ।
ਉਹ ਦੇਖੋ, ਉਹ 'ਚ ਰਿੰਗ ਜੀ ਪਾ ਕੇ ਲੈ ਕੇ ਆਉਂਦੇ ਹੁੰਦੇ ਨੇ। ਤੇ ਬਾਕੀ ਅੰਦਰ ਦੇਖਦੇ ਹਾਂ ਆਪਾਂ।
ਬੈਗ ਦੇਖ ਲੈ।
ਹੈਂ, Handmade ਆ ਇਹ ਨਾ।
ਬੈਗ। ਹਾਂ।
ਇੱਧਰ Handmade ਬੈਗ ਵਗੈਰਾ ਆ ਗਈ, ਆ ਵੀ ਸਾਰਾ Handmade। ਤੇ ਅੱਗੇ ਚੱਲਦੇ ਆ ਜੀ। ਇੱਧਰ ਦੇਖੋ ਅਲੱਗ ਤਰ੍ਹਾਂ ਦੀਆਂ ਚੀਜ਼ਾਂ, ਯੂਨੀਕ ਤੇ Antique ਘੈਂਟ ਚੀਜ਼ਾਂ। ਕੁਛ ਬਾਰੇ ਤਾਂ ਸਾਨੂੰ ਪਤਾ ਵੀ ਨਹੀਂ, ਤੁਸੀਂ ਬਸ ਦੇਖੀ ਜਾਓ।
ਇਹ ਜਾਰ ਸਿਸਟਮ ਹੋ ਗਿਆ, ਮੋਲਡ ਹੋ ਗਈ।
ਇੱਧਰ ਟਰੇਆ ਵਗੈਰਾ ਆ ਗਈ ਹੈ ਜੀ, ਸਰਵ ਟਰੇ।
ਇਹ ਵੀ ਜਾਰ ਵਾਲਾ ਸਿਸਟਮ ਹੈ, ਛੇ ਜਾਰਸ ਹੈਗੇ ਇਹਦੇ।
ਵਾਓ,
ਇਹ ਬਾਕਸ ਹੋ ਗਿਆ, ਨਾਲ ਦੋ ਜਾਰ ਹੋ ਗਏ ਜੀ। ਕੁਛ ਆਹ ਆਈਟਮਾਂ ਆ ਜਾਂਦੀਆਂ ਫਿਰ।
ਠੀਕ ਹੈ ਜੀ।
ਹਾਂਜੀ।
ਬਾਕਸ ਵਗੈਰਾ ਸਾਰੇ।
ਇਹਨਾਂ ਦੇ ਕੀ ਪ੍ਰਾਈਸ ਕੀ ਹੋਣਗੇ ਇਹਨਾਂ ਦੇ ਮਤਲਬ ਕਿੱਦਾਂ?
ਪ੍ਰਾਈਸ ਕੀ ਲਿਖ ਦੇਖੀ ਸੂਰਜ, ਕੀ ਲਿਖਿਆ ਹੋਇਆ ਅੰਦਰ?
ਪ੍ਰਾਈਸ ਵਗੈਰਾ ਵੀ ਤੁਹਾਨੂੰ ਦੱਸਦੇ ਆ, ਅਪਰੋਕਸੀਮੇਟਲੀ ਇੱਕ ਦਾ ਦੱਸਦੇ ਆ ਤੁਹਾਨੂੰ, ਬਾਕੀ ਐਸਟੀਮੇਟ ਆਪਣੇ ਹਿਸਾਬ ਨਾਲ ਤੁਸੀਂ ਸਮਝ ਜਿਓ।
ਨਹੀਂ ਲਿਖਿਆ ਹੋਇਆ।
ਫੋਰ ਫੋਰ ਏਟੀ ਪਰ ਪੀਸ ਪਊਗਾ।
ਫੋਰ ਏਟੀ। ਹਾਂਜੀ।
ਫੋਰ ਏਟੀ ਪਰ ਪੀਸ।
ਬਾ- ਬਾਕੀ ਬਲਕ ਹੋਏਗਾ, ਬਲਕ ਤੋਂ
ਬਲਕ ਯਾਰ ਮੇਰੀ ਹੁਣ ਮੈਰਿਜ ਆ ਰਹੀ ਆ, ਦੋ ਮਹੀਨੇ ਤੱਕ ਆ ਗਈ।
ਓਕੇ,
ਮੈਂ ਸਟਾਰਟਿੰਗ ਕਰਨੀ ਆ, ਤਾਂ ਹੀ ਮੈਂ ਦੇਖਦਾ ਮੇਰੇ ਹਿਸਾਬ ਨਾਲ ਮੇਰੇ ਕੋਲ ਘੱਟ ਤੋਂ ਘੱਟ ਦੋ ਸੌ, ਤਿੰਨ ਸੌ, ਚਾਰ ਸੌ ਦੇ ਜੋੜ ਦਾ ਡੱਬਾ ਹੋਵੇ।
ਤੇ ਇੱਧਰ ਹੋਰ ਆ ਦੇਖੋ, ਕਿਚਨ ਦੇ ਰੱਖਣ ਲਈ ਚੀਜ਼ਾਂ ਅਲੱਗ ਤਰ੍ਹਾਂ ਦੀਆਂ।
ਮਿਲ ਜਾਏਗਾ ਸਰ, ਕਸਟਮਾਈਜ਼ ਵੀ ਹੋ ਜਾਂਦੇ। ਜਿਸ ਤਰ੍ਹਾਂ ਅਗਰ ਤੁਸੀਂ ਚਾਹੋਗੇ ਕਸਟਮਾਈਜ਼ ਕਰਨਾ, ਕਸਟਮਾਈਜ਼ ਵੀ ਹੋ
ਸ਼ੂਟਿੰਗ ਵਾਸਤੇ ਨਾ ਆਉਂਦੀਆਂ ਸਾਰੀਆਂ।
ਤੇ ਆ ਸਿਰਫ ਅਠਤਾਲੀ ਦਾ ਤੁਹਾਨੂੰ ਪੈ ਜਾਣਾ, ਤੁਹਾਨੂੰ ਰੇਟ ਵੀ ਦੱਸਿਆ, ਬਾਕੀ ਆਪਣੇ ਹਿਸਾਬ ਨਾਲ ਕੰਪੇਅਰ ਕਰ ਸਕਦੇ ਹੋ।
ਜਾਏਗਾ।
ਵੈਡਿੰਗ ਬਾਕਸ ਨੇ ਇਹ।
ਆ ਕੀ ਆ ਗਏ?
ਕਿੰਨੇ ਪੀਸ ਹੈਗੇ ਆ?
ਇਹ ਵੀਰੇ ਉਹੀ ਜਿਵੇਂ ਚਾਕਲੇਟ ਚੋਕਲੇਟ ਜੇ ਰੱਖ ਕੇ ਆ, ਹੁਣ ਦੇਣਗੇ ਫਰਵਰੀ ਚ
ਹਾਂ, ਉਹ ਚੀਜ਼ਾਂ ਨਾ, ਹਾਂ ਬਿਲਕੁਲ ਸਹੀ ਗੱਲ ਹੈ।
ਆਈਟਮ ਕਿਸ ਤਰ੍ਹਾਂ ਦੀ ਚਾਹੀਦੀ ਹੈ?
ਇਹ ਭਾਈ ਤੁਹਾਡੇ ਲਈ।
ਇਹੀ ਚਾਹੀਦੀ ਹੈ ਕਿ ਕੁਛ ਹੋਰ?
ਬਾਕੀ ਆਹ ਰੇਟ ਦੱਸੇ ਹੋਏ ਨੇ।
ਇੱਧਰ ਅੱਗੇ ਆ ਗਿਆ ਜੀ ਫਰਨੀਚਰ ਵਗੈਰਾ ਸਾਰਾ। ਇਹ ਅੰਟੀਕ ਜੀ ਆ, ਜਾਣੀ ਬਾਹਰ ਰੱਖਣ ਲਈ ਆ। ਦੇਖੋ ਤੁਸੀਂ ਚੈੱਕ ਕਰ ਸਕਦੇ ਹੋ ਕੁਆਲਿਟੀ, ਉਹ ਵੀ ਤੁਸੀਂ ਕੁਆਲਿਟੀ ਆ। ਉਹ ਜਿਹੜਾ ਝੂਮਰ ਪਿਆ ਜੀ, ਸਨ ਬੈੱਡ ਬਹੁਤ ਬੜਾ ਵੀ ਆ, ਪੰਜਾਹ ਹਜ਼ਾਰ ਦਾ ਹੀ ਉਹ ਜਿਹੜਾ ਸਾਹਮਣੇ ਪਿਆ। ਤੇ ਆ ਫਰਨੀਚਰ ਵਗੈਰਾ, ਤੇ ਇੱਧਰ ਵੀ ਫਰਨੀਚਰ ਵਗੈਰਾ ਆ ਗਿਆ ਜੀ। ਹੋਰ ਇਹ ਮੇਲਾ ਤਾਂ ਬਹੁਤ ਲੰਬਾ, ਪਰ ਉਹੀ ਚੀਜ਼ਾਂ ਮੁੜ ਮੁੜ ਆਈ ਜਾਂਦੀਆਂ ਨੇ। ਫਰਨੀਚਰ ਵਗੈਰਾ ਇਹ ਇੰਟੀਰੀਅਰ ਯੂਜ਼ ਲਈ ਸਾਰਾ ਯੂਜ਼ ਕਰ ਸਕਦੇ ਹੋ। ਕਸਟਮਾਈਜ਼ we I think ਹੋ ਜਾਂਦਾ ਹੋਊ ਇਹ। ਤੇ ਆਹ ਕੁਆਲਿਟੀ ਵੀ ਚੈੱਕ ਕਰ ਸਕਦੇ ਹੋ ਤੁਸੀਂ, ਕੁਆਲਿਟੀ ਵੀ ਘੈਂਟ ਕੁਆਲਿਟੀ ਹੈ, ਜਾਣੀ ਮਤਲਬ ਕਸਟਮਾਈਜ਼ ਵਗੈਰਾ ਹੋ ਜਾਂਦਾ ਹੋਊ। ਆਹ ਦੇਖੋ ਜਿਵੇਂ ਟੇਬਲ ਵਗੈਰਾ ਬਹੁਤ ਸੋਹਣੀ ਯੂਨੀਕ ਚੀਜ਼ ਹੈ ਇਹ, ਅੱਜ ਕੱਲ੍ਹ ਬਹੁਤ ਟਰੈਂਡਿੰਗ 'ਚ ਆ ਘਰਾਂ 'ਚ, ਤੇ ਕੁਛ ਵੀ ਡੈਕੋਰੇਟ ਕਰ ਸਕਦੇ ਹੋ ਤੁਸੀਂ। ਤੇ ਆਹ ਟੇਬਲ ਵੀ ਡੈਕੋਰੇਟ ਵਗੈਰਾ। ਆਹ ਸੋਫਾ ਦੇਖੋ, ਇੱਕ ਸਿੰਗਲ ਪੀਸ ਆ, ਬਹੁਤ ਚੱਲ ਰਿਹਾ ਨਾ ਅੱਜ ਕੱਲ੍ਹ।
ਹੂੰ, ਟ੍ਰੈਂਡਿੰਗ ਚ ਆਏ ਪੂਰਾ।
ਹਾਂ, ਇਹ ਪੂਰਾ ਟਰੈਂਡਿੰਗ 'ਚ ਆ ਜੀ।
ਤੁਹਾਨੂੰ ਸੋਫਾ ਮਿਲ ਜੂਗਾ ਨਾ।
ਤੇ ਆਹ ਮਤਲਬ ਸਾਰੀਆਂ ਚੀਜ਼ਾਂ ਹੀ ਇੱਥੇ ਟਰੈਂਡਿੰਗ ਜਿਹੀ ਵਾਲੀ ਪਈਆਂ ਨੇ। ਉਹ ਟੇਬਲ ਦੇਖਿਆ ਦੀ?
ਹਾਂ, ਦੇਖਿਆ ਜੀ।
ਤੇ ਆਹ ਕੀ ਆ, ਕੰਧ ਜੀ ਥੱਲੇ ਨੂੰ ਆਉਂਦੀ
ਇਹ ਮੰਨ ਲਓ ਬਣਾਇਆ ਹੋਇਆ ਰੂਮ, ਹਾਂ।
ਰੂਮ ਜਿਹਾ। ਆਹ ਲਓ ਜੀ, ਕੰਧ ਥੱਲੇ ਨੂੰ ਆਉਂਦੀ ਰੂਮ ਦੀ। ਇਹਨੂੰ ਓਪਨ ਵੀ ਕਰ ਸਕਦੇ ਆ, ਉਹ ਵੀ ਕਰ ਸਕਦੇ ਆ, ਪੋਰਟੇਬਲ ਹਾਊਸ ਇਹ ਕਹਿ ਸਕਦੇ ਆ।
ਪੋਰਟੇਬਲ, ਹਾਂ, ਪੋਰਟੇਬਲ ਹਾਊਸ। ਮੰਨ ਲਾ ਇਹਨੂੰ ਆਪਾਂ ਜੋ ਕਰਨਾ ਨਾ ਹੂੰ
ਹੂੰ ਹੂੰ ਉਹ ਬਾਹਰ ਲਾਈਟਿੰਗ ਵੀ ਦਿੱਤੀ ਹੋਈ ਆ।
ਹਾਂ।
ਇਹਦਾ ਰੇਟ ਪੁੱਛਦੇ ਆ। ਤੇ ਇੱਧਰ ਫਰਨੀਚਰ ਵਗੈਰਾ ਆ ਗਿਆ ਜੀ ਸਾਰਾ। ਇਹ ਵੀ ਅਲੱਗ ਤਰ੍ਹਾਂ ਦਾ ਫਰਨੀਚਰ ਆ ਜੀ, ਅਲੱਗ ਕਨਸੈਪਟ 'ਚ। ਆਹ ਦੇਖੋ ਜਿਵੇਂ ਬਾਹਰ ਰੱਖਣ ਲਈ ਵੀ ਬਹੁਤ ਸੋਹਣੀ ਆ ਕੁਆਲਿਟੀ।
मेरी फ्रेंड के पास ये जो है, ये हमारा हाईवे के सनव्यू के पास है।
ਤੇ ਉਹ ਦੇਖੋ ਪੂਰੀ ਘੈਂਟ ਚੀਜ਼, ਅੰਟੀਕ ਲੁੱਕ। ਤੇ ਇੱਧਰ ਝੂਮਰ ਵਗੈਰਾ ਵੀ, ਇਹ ਸਾਰਾ ਬਹੁਤ ਅੰਟੀਕ ਜਿਹਾ ਪੀਸ ਆ ਗਿਆ ਜੀ ਇਹ ਵੀ। ਆਹ ਦੇਖੋ, ਅਲੱਗ-ਅਲੱਗ ਤਰ੍ਹਾਂ ਦਾ ਫਰਨੀਚਰ ਵਗੈਰਾ। ਤੇ ਇੱਧਰ ਸਾਰਾ ਰੂਮ ਵਗੈਰਾ ਤਿਆਰ ਹੋਇਆ ਹੋਇਆ, ਅਲਮਾਰੀ ਅੰਟੀਕ ਜੀ। ਆ ਦੇਖੋ, ਆ ਸਾਰਾ ਰੂਮ ਇਹ ਤਿਆਰ ਕਰਕੇ ਦਿੰਦੇ, ਜਿਵੇਂ ਪੋਰਟੇਬਲ ਹਾਊਸ ਆਪਾਂ ਪਹਿਲਾਂ ਤੁਹਾਨੂੰ ਦਿਖਾਇਆ ਸੀ। ਇੱਧਰ ਗੇਟ ਡੋਰ ਲੋਕ ਆ ਗਏ ਜੀ ਅੱਗੇ। ਆਹ ਦੇਖੋ ਹਨਾ, ਇਹ ਪੈਲਸਾਂ 'ਚ ਜ਼ਿਆਦਾਤਰ ਹੁੰਦੀ ਹੈ ਚੀਜ਼ ਹੈ ਨਾ।
ਹਾਂ,
ਆ ਜਿਵੇਂ ਪੈਲਸਾਂ ਵਗੈਰਾ ਲਈ ਚੀਜ਼ਾਂ ਹੀ।
ਇਹ ਮਹਾਰਾਜਾ ਰਾਜੇ ਰਾਜੇ ਦੀਆਂ ਚੀਜ਼ਾਂ ਆ ਗਈਆਂ, ਰਾਜੇ ਵਾਲੀਆਂ।
ਹਾਂ, ਆ ਕਾਰਡ ਵਗੈਰਾ ਤੁਸੀਂ ਦੇਖ ਹੀ ਸਕਦੇ ਹੋ, ਜਿਹਨੇ ਕੰਟੈਕਟ ਕਰਨਾ ਕਰ ਸਕਦੇ ਹੋ। ਆਹ ਦੇਖੋ ਚੀਜ਼ਾਂ, ਤੇ ਆਹ ਦੇਖੋ ਕਿੰਨੀ ਸੋਹਣੀ ਡੈਕੋਰੇਟਿਵ ਕੀਤੀ ਹੋਈ। ਤੇ ਇੱਥੇ ਪੋਟ ਵਗੈਰਾ ਧਰ ਕੇ ਕੁਝ ਵੀ ਡੈਕੋਰੇਟ ਕਰ ਸਕਦੇ ਹੋ। ਆ ਉੱਥੋਂ ਹੀ ਅੱਗੇ ਫਰਨੀਚਰ ਆ ਗਿਆ ਜੀ, ਲਗਜ਼ਰੀ ਫਰਨੀਚਰ।
ਸਾਰਾ ਸ਼ੀਸ਼ਾ ਹੀ ਆ ਨਾ ਸਾਰਾ।
ਹਾਂਜੀ, ਪੂਰਾ ਸ਼ੀਸ਼ੇ 'ਚ ਕਾਰਾਗਰੀ ਕੀਤੀ ਹੋਈ ਆ। ਤੇ ਆਹ ਲਗਜ਼ਰੀ ਡਾਈਨਿੰਗ ਟੇਬਲ ਦੇਖੋ, ਵਰਕ ਹੋਇਆ ਹੋਇਆ ਦੇਖੋ ਤੁਸੀਂ, ਦੇਖੋ ਫਿਨਿਸ਼ਿੰਗ ਵਰਕ ਹੋਇਆ ਹੋਇਆ ਪੂਰਾ ਘੈਂਟ। ਤੇ ਚਲੋ ਜੀ ਅੱਗੇ ਚੱਲਦੇ ਹਾਂ। ਅੱਗੇ ਇੱਧਰ ਆ ਗਿਆ ਫਰਨੀਚਰ ਆਪਣਾ, ਜਿਹੜਾ ਅੱਜ ਕੱਲ੍ਹ ਚੱਲਦਾ ਫਰਨੀਚਰ ਵਗੈਰਾ ਆ ਗਿਆ ਜੀ। ਤੇ ਅੱਗੇ ਆ ਆ ਗਿਆ ਜੀ ਗਾਰਡਨਿੰਗ ਲਈ, ਗਾਰਡਨ ਲਈ ਪੌਟ ਵਗੈਰਾ ਆ ਗਏ। ਹਾਂਜੀ,
ਸਾਹਮਣੇ ਵਾਸਤੇ ਆ ਗਿਆ ਇਹ।
ਹਾਂ ਹਾਂ ਗਮਲੇ ਗੁਮਲੇ ਨੇ ਵੀਰੇ। ਤੇ ਆਹ ਦੇਖੋ ਜਿਵੇਂ ਲਾਈਟਿੰਗ ਚੱਲਦੀ ਕਿੰਨੀ ਸੋਹਣੀ ਲੱਗ ਰਹੀ ਆ। ਤੇ ਇਹ ਵੀ ਪੋਟ ਵਗੈਰਾ
ਬਾਕੀ ਇਧਰ ਹੁਣ ਫਰਨੀਚਰ ਤੁਹਾਨੂੰ ਮਿਲਦਾ ਨਾ।
ਆਹ ਦੇਖੋ ਕਿੰਨੇ ਸੋਹਣੇ ਤਿਆਰ ਕੀਤੇ ਹੋਏ ਆ, ਤੁਸੀਂ ਦੇਖ ਵੀ ਸਕਦੇ ਹੋ। ਇਹ ਸਾਰਾ ਗਮਲਿਆਂ ਵਗੈਰਾ ਗਾਰਡਨਿੰਗ ਗਾਰਡਨਿੰਗ ਲਈ ਸਮਾਨ ਆ। ਉਹ ਦੇਖੋ ਜਿਵੇਂ ਉਹ ਚੀਜ਼ ਲਾਈ ਹੋਈ ਆ, ਲਾਈਟਿੰਗ ਕਰਕੇ ਪਲਾਂਟਸ ਲਾਏ ਹੋਏ ਨੇ, ਬਹੁਤ ਸੋਹਣੇ ਲੱਗਦੇ ਨੇ। ਤੇ ਬਾਕੀ ਅੱਗੇ ਚੱਲਦੇ ਆ ਜੀ। ਅੱਗੇ ਇੱਧਰ ਆ ਗਿਆ ਜੀ ਘਰ ਦੀ ਇੰਟੀਰੀਅਰ, ਅੰਦਰੋਂ ਸਾਜੋ ਸਜਾਵਟ ਦਾ ਸਮਾਨ ਘਰ ਦੇ ਅੰਦਰ ਰੱਖਣ ਲਈ, ਕੁਆਲਿਟੀ ਨੈਕਸਟ ਲੈਵਲ, ਬਹੁਤ ਸੋਹਣਾ ਸਮਾਨ ਸਾਰਾ ਹੀ ਜੀ। ਤੇ ਬਾਕੀ ਸਾਰਾ ਵੀਡੀਓ 'ਚ ਦਿਖਾ ਵੀ ਨਹੀਂ ਹੁੰਦਾ, ਵੀਡੀਓ ਬਹੁਤ ਲੰਬੀ ਹੁੰਦੀ ਆ। ਆਹ ਝੂਮਰ ਵਗੈਰਾ ਆ ਗਏ ਲਾਉਣ ਲਈ ਲੌਬੀ ਵਗੈਰਾ 'ਚ। ਤੇ ਇੱਧਰ ਇਲੈਕਟ੍ਰੋਨਿਕ ਦਾ ਸਮਾਨ ਇੱਧਰ ਆ ਗਿਆ ਜੀ, ਫੇਰ ਲਗਜ਼ਰੀ ਫਰਨੀਚਰ। ਤੇ ਲਓ ਜੀ ਅੱਗੇ ਇੱਧਰ ਆ ਗਿਆ ਅੰਟੀਕ ਫਰਨੀਚਰ। ਆ ਦੇਖੋ ਤਿਆਰ ਹੋਇਆ ਹੋਇਆ ਪੂਰੀ ਕੁਆਲਿਟੀ ਨੈਕਸਟ ਲੈਵਲ। ਦੇਖੋ ਜੀ ਸਾਰਾ ਹੀ ਰਾਜੇ ਮਹਾਰਾਜਿਆਂ ਦੇ ਜ਼ਮਾਨੇ ਦਾ ਟਾਈਮ, ਜਿਹੜਾ ਅੱਜ ਕੱਲ੍ਹ ਵੀ ਬਹੁਤ ਟਰੈਂਡਿੰਗ 'ਚ ਨੇ ਇਹ ਚੀਜ਼ਾਂ ਪੂਰਾ। ਆ ਦੇਖੋ ਡਾਈਨਿੰਗ ਟੇਬਲ ਅੰਟੀਕ ਆ, ਵਿੱਚ ਲੱਗ ਕੇ ਕਾਪਰ ਦੇ, ਬੜਾ ਸੋਹਣਾ ਚੀਜ਼ ਲੱਗ ਰਹੀ ਹੈ ਜੀ ਇਹ। ਆ ਹੋਰ ਤਰ੍ਹਾਂ ਦਾ ਡਾਈਨਿੰਗ ਟੇਬਲ।
ਇਹ ਤੇ ਵੀ ਵਰਕ ਹੋਇਆ ਸਾਰਾ, ਹੈਂਡ ਵਰਕ, ਹੱਥੀਂ ਤਿਆਰ ਹੋਇਆ ਹੋਇਆ ਜੀ। ਆ ਦੇਖੋ, ਆ ਬੈੱਡ ਅਲੱਗ ਤਰ੍ਹਾਂ ਦਾ, ਆ ਅਲਮੀਰਾ ਆ ਗਈ ਵਿੱਚੇ ਪੂਰਾ ਸੈੱਟ। ਤੇ ਉਹ ਕਾਰਨਰ, ਜਿਵੇਂ ਕਾਰਨਰ 'ਚ ਰੱਖਣ ਨੂੰ, ਉਹ ਕਾਰਨਰ 'ਚ ਰੱਖਣ ਨੂੰ ਆ ਗਿਆ। ਆ ਫਰਨੀਚਰ ਸਾਰਾ ਹੀ। ਤੇ ਇੱਧਰ ਸਤਨਾਮ ਜਾਣਕਾਰੀ ਲੈ ਰਿਹਾ।
ਸਿੰਪਲ ਆਪ ਨਾਰਮਲ ਦਾ
ਸਤਨਾਮ, ਕੀ ਰੇਟ ਕਹਿ ਰਹੇ ਨੇ ਬਾਈ ਆਹ ਟਾਹਲੀ ਦਾ?
ਇਹ ਸਾਰਾ ਟਾਹਲੀ ਦਾ ਯਾਰ, ਇਹ ਸਾਰਾ ਟਾਹਲੀ ਦਾ। ਇਹ ਗਾਜ਼ੀਆਬਾਦ ਤਿਆਰ ਕਰਦੇ ਨੇ।
ਟਾਹਲੀ ਦਾ ਇਹ ਗਾਜ਼ੀਆਬਾਦ ਤਿਆਰ ਕਰਦੇ ਨੇ।
ਹਾਂ, ਗਾਜ਼ੀਆਬਾਦ ਤਿਆਰ ਹੈ। ਜਿਵੇਂ ਬੈੱਡ ਆਪਣਾ ਅਠੱਤੀ ਹਜ਼ਾਰ ਦਾ, ਸ਼ਿਪਿੰਗ ਲਹਿਦਾ ਹੋਊ।
ਉਹ ਆਹ ਬੈੱਡ ਅਠੱਤੀ ਹਜ਼ਾਰ ਦਾ, ਆਹ ਬੈੱਡ ਅਠੱਤੀ ਹਜ਼ਾਰ ਦਾ ਜੀ, ਸ਼ਿਪਿੰਗ ਇਲਾਵਾ, ਸ਼ਿਪਿੰਗ ਤੋਂ ਬਿਨਾ।
ਆ ਕਿੰਨੇ ਦਾ ਕਿਹਾ ਸੀਗਾ ਤੂੰ? ਪੈਂਤੀ ਹਜ਼ਾਰ ਦਾ? ਹਾਂਜੀ। ਸਾਰਾ ਪੈਂਤੀ ਹਜ਼ਾਰ ਆ, ਪੈਂਹਠ ਹਜ਼ਾਰ ਦਾ ਯਾਰ, ਵਿੱਚ ਆਹ ਲਾ ਕੇ ਸਾਰਾ ਕੁਝ।
ਅੱਛਾ, ਆਹ ਵਿੱਚੇ ਆ ਸੋਫਾ ਸੈੱਟ ਪੈਂਹਠ ਹਜ਼ਾਰ ਦਾ, ਵਿੱਚੇ ਆ ਲਾ ਕੇ, ਸ਼ਿਪਿੰਗ ਅਲੱਗ ਤੋਂ, ਸ਼ਿਪਿੰਗ ਅਲੱਗ ਤੋਂ।
ਮਿਲਾਓ ਫਿਰ ਜਾ ਕਰ। ਮੈਂ ਆਪਕੋ ਯਾਰ ਆਪਣਾ ਸਮਾਨ ਖਰੀਦਣੇ ਖੜਾ, ਤੂੰ ਕਹਿੰਦਾ ਮਾਲ
ਹਾਂ
सामान कोई नहीं हुआ,
ਮਹਾਰਾਜ, ਸ਼ਿਪਿੰਗ ਅਲੱਗ ਤੋਂ, ਸ਼ਿਪਿੰਗ।
ਨੰਬਰ ਤੋਂ ਦੋ ਸ਼ਿਪਿੰਗ ਲੱਗ
ਤੇ ਲਓ ਜੀ, ਆ ਪੈਂਹਠ ਹਜ਼ਾਰ ਦਾ ਸਾਰਾ, ਸ਼ਿਪਿੰਗ ਅਲੱਗ ਤੋਂ। ਉਹ ਡਾਈਨਿੰਗ ਟੇਬਲ ਜਿਵੇਂ ਉਹ ਪਿੱਛੇ ਤੁਹਾਨੂੰ ਦਿਖਾਈ ਨੇ, ਵਰਕ ਹੋਇਆ ਹੋਇਆ ਟੇਬਲਾਂ ਤੇ। ਆਹ ਦੇਖੋ ਯੂਨੀਕ ਚੀਜ਼ਾਂ ਸਾਰਾ, ਉਹ ਟੇਬਲ ਤੇ ਉਹ ਕਾਰਨਰ ਚ ਲਾਉਣ ਲਈ। ਇਹ ਫਾਊਂਟੇਨ ਆ ਗਏ ਫੇਰ। ਤੇ ਆਹ ਪੇਂਟਿੰਗਾਂ ਵਗੈਰਾ ਰੀਅਲ ਲੁੱਕ ਦਿੰਦੀ ਹੋਈ ਆ। ਆ ਪੂਰਾ ਬੈੱਡਰੂਮ ਇੱਦਾਂ ਤਿਆਰ ਕੀਤਾ ਹੋਇਆ, ਉਹ ਟੇਬਲ ਵਗੈਰਾ ਲੱਗੇ ਹੋਏ ਇਹ 'ਚ। ਆ ਫਿਰ ਇੰਟੀਰੀਅਰ ਦਾ ਸਮਾਨ, ਬਾਕੀ ਸਾਰਾ ਕੁਝ ਸੇਮ ਹੀ ਆਈ ਜਾਂਦਾ ਜੀ। ਆ ਗੱਦੇ ਵਗੈਰਾ ਆ ਗਏ ਬੈੱਡਾਂ ਦੇ, ਬਹੁਤ ਵਧੀਆ ਕੁਆਲਿਟੀ ਦੇ। ਤੇ ਇੱਧਰ ਸਵਿੱਚਾਂ ਵਗੈਰਾ ਆ ਗਈਆਂ ਯੂਨੀਕ। ਉਹ ਦੇਖੋ ਅਲੱਗ ਤਰ੍ਹਾਂ ਦੀਆਂ ਸੁੱਚਾਂ ਵਗੈਰਾ। ਇਹ ਤੁਹਾਨੂੰ ਹੁਣ ਜਲਦੀ ਜਲਦੀ ਦਿਖਾਉਂਦੇ ਆ ਕਿਉਂਕਿ ਬਹੁਤ ਚੀਜ਼ਾਂ ਨੇ। ਤੇ ਆਹ ਲਾਈਟਿੰਗ ਦੀ ਵੈਰਾਈਟੀ ਆ ਗਈ ਸਾਰੀ, ਇਹ ਸਾਰੀ ਲਾਈਟਿੰਗ ਆ ਗਈ ਇੱਧਰ। ਆਹ ਘਰਾਂ 'ਚ ਰੱਖਣ ਲਈ ਸਮਾਨ ਵਗੈਰਾ ਆ ਗਿਆ ਇੰਟੀਰੀਅਰ। ਤੇ ਆਹ ਸੁੱਚਾਂ ਵਗੈਰਾ ਇੱਧਰ ਘਰਾਂ ਦੇ ਅੰਦਰ ਰੱਖਣ ਲਈ, ਅੰਦਰ ਲਗਾਉਣ ਲਈ, ਡਿਜ਼ਾਈਨ ਕਰਨ ਲਈ ਸਾਰਾ ਸਿਸਟਮ ਆ ਗਿਆ ਜੀ। ਆਹ ਮਿਰਰ ਆ ਗਏ ਜੀ ਅਲੱਗ-ਅਲੱਗ ਤਰ੍ਹਾਂ ਦੇ, ਦੇਖੋ ਜੀ ਅਲੱਗ ਕੁਆਲਿਟੀ। ਇਹ ਆਲੇ ਦੁਆਲੇ ਹੈਂਡ ਮੇਡ ਮਤਲਬ ਬਣਾਇਆ ਹੋਇਆ ਇਹਨਾਂ ਨੇ। ਤੇ ਆ ਅੰਦਰ ਹੋਰ ਵੀ ਹੈਂਡਮੇਡ ਚੀਜ਼ਾਂ ਆਹ ਘਰਾਂ ਦੀ ਸਜਾਵਟ ਲਈ। ਤੇ ਆਹ ਫਰਨੀਚਰ ਆ ਗਿਆ ਜੀ, ਫੈਬਰੀਕੇਟਰ ਵਾਲੇ ਆ ਗਏ। ਤੇ ਚਲੋ ਜੀ, ਹੁਣ ਚੱਲਦੇ ਹਾਂ ਆਪਾਂ ਬਾਹਰ ਨੂੰ। ਲਓ ਜੀ, ਇਹ ਤੀ ਆਪਣੀ ਅੱਜ ਦੀ ਵੀਡੀਓ Intext Expo ਦੋ ਹਜ਼ਾਰ ਪੱਚੀ ਦੀ, ਲੁਧਿਆਣਾ ਐਗਜੀਬਿਸ਼ਨ ਗਰਾਊਂਡ 'ਚ ਜਿਹੜਾ ਲੱਗਿਆ ਤੀ। ਤੇ ਵੀਡੀਓ ਆਪਾਂ ਦੋ ਤਿੰਨ ਪਾਰਟਾਂ 'ਚ ਪਾਈ ਆ ਕਿਉਂਕਿ ਬਹੁਤ ਲੰਬੀ ਤੀ, ਕੁਛ ਚੀਜ਼ਾਂ ਆਪਾਂ ਵਿੱਚ ਛੱਡ ਵੀ ਦਿੱਤੀਆਂ ਕਿਉਂਕਿ ਜੇ ਸਾਰੀਆਂ ਚੀਜ਼ਾਂ ਦਿਖਾਉਂਦੇ ਤਾਂ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਣੀ ਤੀ। ਬਹੁਤ ਜ਼ਿਆਦਾ ਸਮਾਨ ਆ ਉਰੇ।
ਤੇ ਤੁਸੀਂ ਦੇਖ ਸਕਦੇ ਹੋ। ਤੇ ਆਪਾਂ ਕੰਟੈਕਟ ਡਿਟੇਲਸ ਵੀ ਕੁਝ ਸ਼ੇਅਰ ਕੀਤੀਆਂ ਨੇ, ਤੁਸੀਂ ਕੰਟੈਕਟ ਕਰਕੇ ਮੰਗਵਾ ਵੀ ਮੰਗਵਾ ਵੀ ਸਕਦੇ ਹੋ ਤੇ ਡਿਟੇਲ ਵੀ ਲੈ ਸਕਦੇ ਹੋ, ਜਾਣਕਾਰੀ ਲੈ ਸਕਦੇ ਹੋ, ਕੋਟੇਸ਼ਨ ਵਗੈਰਾ ਲੈ ਸਕਦੇ ਹੋ, ਕੁਛ ਵੀ ਬਣਾਉਣਾ। ਤੇ ਬਾਕੀ ਇਹ ਵੀਡੀਓ ਨੂੰ ਆਪਾਂ ਹੁਣ ਇੱਥੇ ਕਰਦੇ ਹਾਂ ਐਂਡ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਕਿਵੇਂ ਦੀ ਲੱਗੀ ਵੀਡੀਓ ਤੇ ਕਿੱਥੋਂ ਤੁਸੀਂ ਵੀਡੀਓ ਦੇਖ ਰਹੇ ਹੋ, ਕਮੈਂਟ ਕਰਕੇ ਦੱਸਿਓ। ਤੇ ਚਲੋ ਜੀ, ਠੀਕ ਹੈ, ਇਹ ਵੀਡੀਓ ਕਰਦੇ ਹਾਂ ਹੁਣ ਇੱਥੇ ਐਂਡਿੰਗ। ਧੰਨਵਾਦ।